ਦੁੱਧ ਦੀ ਗੱਲ ਕਰੀਏ ਤਾਂ ਸਭ ਤੋਂ ਮਹਿੰਗਾ ਦੁੱਧ ਵੀ ਇੱਥੇ ਭਾਈ ਮੋਤੀ ਰਾਮ ਮਹਿਰਾ ਨੇ ਦੋ ਗਲਾਸ ਦੁੱਧ ਬਦਲੇ ਮਤਲਬ ਪੂਰਾ ਪਰਿਵਾਰ ਕੋਹਲੂ ਵਿੱਚ ਪੜਵਾ ਲਿਆ। ਸੋ ਇਹ ਇਦਾਂ ਦੀ ਸ਼ਹਾਦਤ ਨਾਲ ਸਜੀ ਹੋਈ ਧਰਤੀ ਆ। ਸੋ ਸਾਕਾ ਸਰਹੰਦ ਦੇ ਸ਼ਹੀਦਾਂ ਨੂੰ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਭਾਈ ਇਕੱਲੀ ਦਸਤਾਰ ਐਸੇ ਸ਼ੌਂਕ ਨੂੰ ਨਹੀਂ ਸਜਾਉਣੀ, ਇਹਨੂੰ ਸ਼ਰਧਾ ਦੇ ਨਾਲ ਸਜਾਉਣੀ ਆ ਸਿਰ ਤੇ, ਤੇ ਇਸ ਦਸਤਾਰ ਪੱਕੇ ਤੌਰ ਤੇ ਸਜਾਉਣੀ ਆ। ਪਿਛਲੀ ਵਾਰ ਦੇ ਨੌਜਵਾਨ ਇਸ ਵਾਰ ਮਿਲਦੇ ਨੇ, ਉਹ ਤੋਂ ਪਿਛਲੀ ਵਾਰ ਦੇ ਨੌਜਵਾਨ ਮਿਲਦੇ ਨੇ ਕਿ ਜਿਹੜੇ ਹੌਲੀ ਹੌਲੀ ਦਸਤਾਰਾਂ ਪੱਕੀਆਂ ਸਜਾਉਣ ਲੱਗ ਗਏ। ਦਸਤਾਰ ਦੇ ਬਹੁਤ ਬੈਰੀ ਬਣ ਕੇ ਆਏ। ਮੁਗਲਾਂ ਨੇ ਪੂਰਾ ਜ਼ੋਰ ਲਾਇਆ ਕਿ ਸਿੰਘ ਖਤਮ ਕਰਨੇ ਨੇ, ਪਰ ਮੁਗਲ ਖਤਮ ਹੋ ਗਏ। ਤੁਸੀਂ ਲਾ ਲਓ ਆ ਲੱਖਾਂ ਦੀ ਤਾਦਾਦ ਦੇਖੋ ਕਿੰਨਾ ਨੀਲੀਆਂ ਪੀਲੀਆਂ ਕੇਸਰੀ ਦਸਤਾਰਾਂ ਸਜਾਈ ਨੌਜਵਾਨ, ਬਜ਼ੁਰਗ, ਬੱਚੇ ਸਾਡੇ ਦੁਮਾਲੇ ਸਜਾਈ ਆ ਰਹੇ ਨੇ, ਸਾਡੀਆਂ ਭੈਣਾਂ ਦੁਮਾਲੇ ਸਜਾਈ ਆ ਰਹੀਆਂ ਨੇ। ਪਹਿਚਾਣ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ ਸ਼ੇਰਾਂ ਦੀ, ਜੋ ਇੱਕ ਸਿੰਘ ਬਣਾ ਕੇ, ਜੋ ਇੱਕ ਇਹ ਦਸਤਾਰ ਪਿੱਛੇ ਬਹੁਤ ਕੁਰਬਾਨੀਆਂ ਹੋਈਆਂ ਨੇ। ਸੋ ਮੈਂ ਸਮਝਦਾ ਕਿ ਇਹ ਦਸਤਾਰ ਦੀ ਮਹੱਤਤਾ ਨੌਜਵਾਨ ਪੀੜ੍ਹੀ ਨੂੰ, ਸਾਡੀਆਂ ਖਾਸ ਕਰਕੇ ਮਾਤਾਵਾਂ ਭੈਣਾਂ ਨੂੰ ਸਮਝਣੀ ਮਤਲਬ ਚਾਹੀਦੀ ਆ, ਤਾਂ ਕਿ ਉਹ ਆਉਣ ਵਾਲੇ ਪੀੜ੍ਹੀਆਂ ਨੂੰ, ਬੱਚਿਆਂ ਨੂੰ ਇਸ ਵਿਰਸੇ ਦੇ ਨਾਲ, ਇਹ ਤਾਜ ਦੇ ਨਾਲ, ਇਹ ਸਿਰ ਦੇ ਮਾਣ ਦੇ ਨਾਲ ਜੋੜਿਆ ਜਾਵੇ।
ਉਸ ਸਮੇਂ ਛੋਟੇ ਸਾਹਿਬਜ਼ਾਦਿਆਂ ਨੇ ਸੱਤ ਸਾਲ ਤੇ ਨੌਂ ਸਾਲ ਦੀ ਉਮਰ ਦੇ ਵਿੱਚ ਉਸ ਸਮੇਂ ਦੇ ਸੂਬੇ ਨੂੰ ਮੂੰਹ ਤੋੜ ਜਵਾਬ ਦਿੱਤਾ ਔਰ ਆਪਣੀਆਂ ਸ਼ਹਾਦਤਾਂ ਨੂੰ ਮਨਜ਼ੂਰ ਕੀਤਾ ਉਹਨਾਂ ਨੇ, ਪਰ ਆਪਣਾ ਧਰਮ ਨਾ ਜਿਹੜਾ ਉਹ ਅਸ ਆਪਣੇ ਧਰਮ 'ਚ ਪਰਪੱਕ ਰਹੇ। ਅਤੇ ਇਸ ਕਰਕੇ ਮੈਂ ਸਮਝਦਾ ਅੱਜ ਸਾਨੂੰ ਇਸ ਧਰਤੀ ਦੇ ਉੱਤੋਂ ਬੜਾ ਵੱਡਾ ਸੁਨੇਹਾ ਲੈ ਕੇ ਜਾਣ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਸਭਾ ਸ਼ੁਰੂ ਹੋ ਚੁੱਕੀ ਹੈ। ਅੱਜ ਪਹਿਲਾ ਦੀਵਾਨ ਆ ਜਿਹੜਾ, ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਮੇਰੀ ਦਸਤਾਰ ਮੇਰੀ ਸ਼ਾਨ ਜਿਹੜਾ ਕੈਂਪ ਹੈ ਫਿਰ ਲਗਾਇਆ ਗਿਆ। ਸਾਡੇ ਨਾਲ ਸਰਬਜੀਤ ਸਿੰਘ ਝਿੰਜਰ ਮੌਜੂਦ ਨੇ। ਝਿੰਜਰ ਸਾਹਿਬ, ਇਸ ਵਾਰ ਫਿਰ ਜਿਹੜਾ ਹਰ ਵਾਰ ਦੀ ਤਰ੍ਹਾਂ ਕੈਂਪ ਲਗਾਇਆ ਗਿਆ, ਕਿਵੇਂ ਦਾ ਉਤਸ਼ਾਹ ਨੌਜਵਾਨਾਂ ਦਾ?
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਮਾਤਾ ਗੁਜਰ ਕੌਰ ਦੀ ਚਰ ਇਹ ਸ਼ਹਾਦਤ ਨਾਲ ਸਜੀ ਹੋਈ ਧਰਤੀ, ਜਿੱਥੇ ਇਹ ਧਰਤੀ ਤੇ ਸਭ ਤੋਂ ਮਹਿੰਗੀ ਧਰਤੀ ਦਾ ਖਿਤਾਬ ਫਤਿਹਗੜ੍ਹ ਸਾਹਿਬ ਨੂੰ ਆਉਂਦਾ, ਕਿਉਂਕਿ ਦੀਵਾਨ ਟੋਡਰਮਲ ਜੀ ਨੇ ਉਹਨਾਂ ਨੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੀ ਜੀ ਦੇ ਸੰਸਕਾਰ ਲਈ ਮੋਹਰਾਂ ਖੜੀਆਂ ਕਰਕੇ ਵਿਛਾ ਕੇ ਇੱਥੇ ਪੂਰਾ ਆਪਣੀ ਜਾਇਦਾਦ ਵੇਚ ਕੇ ਬਾਅਦ ਚੋਂ ਪਰਿਵਾਰ ਨੂੰ ਕੁਰਬਾਨ ਕਰਕੇ ਇਹ ਇੱਥੇ ਸੰਸਕਾਰ ਕੀਤੇ ਗਏ ਸੀ। ਜੇ ਦੁੱਧ ਦੀ ਗੱਲ ਕਰੀਏ ਤਾਂ ਸਭ ਤੋਂ ਮਹਿੰਗਾ ਦੁੱਧ ਵੀ ਇੱਥੇ ਭਾਈ ਮੋਤੀ ਰਾਮ ਮਹਿਰਾ ਨੇ ਦੋ ਗਲਾਸ ਦੁੱਧ ਬਦਲੇ ਮਤਲਬ ਪੂਰਾ ਪਰਿਵਾਰ ਕੋਹਲੂ ਵਿੱਚ ਪੜਵਾ ਲਿਆ। ਸੋ ਇਹ ਇਦਾਂ ਦੀ ਸ਼ਹਾਦਤ ਨਾਲ ਸਜੀ ਹੋਈ ਧਰਤੀ ਆ। ਸੋ ਸਾਕਾ ਸਰਹੰਦ ਦੇ ਸ਼ਹੀਦਾਂ ਨੂੰ ਸਮਰਪਿਤ ਹਰੇਕ ਸਾਲ ਗਿਆਰਾਂ ਬਾਰਾਂ ਤੇਰਾਂ, ਕਿਉਂਕਿ ਗਿਆਰਾਂ ਪੋਹ ਨੂੰ, ਪੋਹ ਦੀ ਗੱਲ ਕਰ ਰਿਹਾ ਮੈਂ, ਗਿਆਰਾਂ ਪੋਹ ਨੂੰ ਪਹਿਲੀ ਕਚਹਿਰੀ ਸਾਹਿਬਜ਼ਾਦਿਆਂ ਦੀ ਹੁੰਦੀ ਆ ਸੂਬੇ ਸਰਹੰਦ ਦੀ ਕਚਹਿਰੀ ਵਿੱਚ ਪੇਸ਼ੀ ਹੁੰਦੀ ਹੈ ਪਹਿਲੀ, ਦੂਜੀ ਪੇਸ਼ੀ ਬਾਰਾਂ ਪੋਹ ਨੂੰ ਹੁੰਦੀ ਹੈ ਤੇ ਤੇਰਾਂ ਪੋਹ ਨੂੰ ਸ਼ਹਾਦਤ ਹੁੰਦੀ ਆ। ਅੱਜ ਗਿਆਰਾਂ ਪੋਹ ਹੈ। ਹਰੇਕ ਸਾਲ ਗਿਆਰਾਂ ਤੇ ਬਾਰਾਂ ਪਹਿਲੇ ਦੋ ਦਿਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਯੂਥ ਵਿੰਗ ਵੱਲੋਂ ਦਸਤਾਰ ਕੈਂਪ ਲਾ ਕੇ ਨੌਜਵਾਨਾਂ ਨੂੰ, ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਦਸਤਾਰ ਦੇ ਨਾਲ ਜੋੜਨ ਲਈ ਉਪਰਾਲਾ ਕੀਤਾ ਜਾਂਦਾ। ਸੋ ਤੇਰਾਂ ਤਰੀਕ ਨੂੰ ਫਿਰ ਨਗਰ ਕੀਰਤਨ ਹੁੰਦੇ ਨੇ, ਉਸ ਦਿਨ ਸਾਰੀ ਜਿਹੜੀ ਜਥੇਬੰਦੀ ਆ ਉਹ ਨਗਰ ਕੀਰਤਨ ਦੇ ਨਾਲ ਸੇਵਾ ਕਰਦੀ ਆ। ਮੈਂ ਸਮਝਦਾ ਕਿ ਗੁਰੂ ਸਾਹਿਬ ਦੀ ਐਸੀ ਕਿਰਪਾ, ਸ਼ਹੀਦਾਂ ਦੀ ਐਸੀ ਕਿਰਪਾ ਕਿ ਤੁਸੀਂ ਦੇਖੋ ਕਿ ਲਾਈਨਾਂ ਲੱਗੀਆਂ ਹੋਈਆਂ ਨੇ। ਤੁਸੀਂ ਜੇ ਕੈਮਰਾ ਮਾਰ ਕੇ ਦੇਖੋਗੇ ਤਾਂ ਕਿੰਨੀਆਂ ਲੰਬੀਆਂ ਲਾਈਨਾਂ ਨੇ। ਜੇ ਕਾਪੀ ਤੇ ਅਸੀਂ ਨੋਟ ਕਰਦੇ ਹਾਂ ਤਾਂ ਘੰਟੇ ਡੇਢ ਘੰਟੇ ਬਾਅਦ ਜਿਹੜੀ ਆ ਘੱਟੋ ਘੱਟ ਦੋ ਦੋ ਘੰਟੇ ਵੀ ਕਈ ਵਾਰੀ ਲੰਘ ਜਾਂਦੇ ਨੇ, ਵਾਰੀ ਜਿਹੜੀ ਆਉਂਦੀ ਆ। ਸੋ ਇਹ ਉਤਸ਼ਾਹ ਹੈ। ਸੋ ਅਸੀਂ ਬੇਨਤੀ ਵੀ ਕਰਦੇ ਹਾਂ ਕਿ ਭਾਈ ਇਕੱਲੀ ਦਸਤਾਰ ਐਸੇ ਸ਼ੌਂਕ ਨੂੰ ਨਹੀਂ ਸਜਾਉਣੀ, ਇਹਨੂੰ ਸ਼ਰਧਾ ਦੇ ਨਾਲ ਸਜਾਉਣੀ ਹੈ ਸਿਰ ਤੇ, ਤੇ ਇਸ ਦਸਤਾਰ ਪੱਕੇ ਤੌਰ ਤੇ ਸਜਾਉਣੀ ਆ।
ਜੀ।
ਪਿਛਲੀ ਵਾਰ ਦੇ ਨੌਜਵਾਨ ਇਸ ਵਾਰ ਮਿਲਦੇ ਨੇ, ਉਹ ਤੋਂ ਪਿਛਲੀ ਵਾਰ ਦੇ ਨੌਜਵਾਨ ਮਿਲਦੇ ਨੇ ਕਿ ਜਿਹੜੇ ਹੌਲੀ ਹੌਲੀ ਦਸਤਾਰਾਂ ਪੱਕੀਆਂ ਸਜਾਉਣ ਲੱਗ ਗਏ।
ਜੀ ਝਿੰਜਰ ਸਾਹਿਬ, ਜਿਸ ਤਰ੍ਹਾਂ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਦਿੱਲੀ ਦੇ ਵਿੱਚ ਸ਼ਹੀਦੀ ਹੁੰਦੀ ਹੈ, ਭਾਈ ਜੈਤਾ ਜੀ ਸੀਸ ਲੈ ਕੇ ਆਉਂਦੇ ਨੇ, ਤਾਂ ਗੁਰੂ ਗੋਬਿੰਦ ਸਿੰਘ ਜੀ ਬਚਨ ਕਰਦੇ ਆ ਕਿ ਉੱਥੇ ਕੋਈ ਸਿੰਘ ਮੌਜੂਦ ਨਹੀਂ ਸੀ, ਕੋਈ ਸਿੱਖ ਮੌਜੂਦ ਨਹੀਂ ਸੀ। ਤਾਂ ਉਦੋਂ ਤੋਂ ਲੈ ਕੇ ਸਾਡੀ ਜਿਹੜੀ ਦਸਤਾਰ ਆ ਸਾਡੀ ਪਹਿਚਾਣ ਬਣਦੀ ਆ, ਪਰ ਹੁਣ ਪੰਜਾਬ ਦੇ ਵਿੱਚ ਜਿਹੜੀ ਦਸਤਾਰ ਬਹੁਤ ਵਿਸਰ ਗਈ ਆ, ਬਹੁਤ ਜਿਹੜੇ ਨੌਜਵਾਨ ਨੇ ਇੱਥੇ ਵੀ ਉੱਦਾਂ ਦਿਖਾਈ ਦਿੰਦੇ ਨੇ, ਤਾਂ ਉਸ ਤੇ ਕੀ ਕਹਿਣਾ ਚਾਹੋ?
ਇਹ ਦਸਤਾਰ ਦੇ ਬਹੁਤ ਬੈਰੀ ਬਣ ਕੇ ਆਏ। ਮੁਗਲਾਂ ਨੇ ਪੂਰਾ ਜ਼ੋਰ ਲਾਇਆ ਕਿ ਸਿੰਘ ਖਤਮ ਕਰਨੇ ਨੇ, ਪਰ ਮੁਗਲ ਖਤਮ ਹੋ ਗਏ। ਤੁਸੀਂ ਲਾ ਲਓ ਆ ਲੱਖਾਂ ਦੀ ਤਾਦਾਦ ਦੇਖੋ ਕਿੰਨਾ ਨੀਲੀਆਂ ਪੀਲੀਆਂ ਕੇਸਰੀ ਦਸਤਾਰਾਂ ਸਜਾਈ ਨੌਜਵਾਨ, ਬਜ਼ੁਰਗ, ਬੱਚੇ ਸਾਡੇ ਦੁਮਾਲੇ ਸਜਾਈ ਆ ਰਹੇ ਨੇ, ਸਾਡੀਆਂ ਭੈਣਾਂ ਦਮਾਲੇ ਸਜਾਈ ਆ ਰਹੀਆਂ ਨੇ। ਸੋ ਇਹ ਪਹਿਚਾਣ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੈ ਸ਼ੇਰਾਂ ਦੀ, ਜੋ ਇੱਕ ਸਿੰਘ ਬਣਾ ਕੇ, ਜੋ ਇੱਕ ਇਹ ਦਸਤਾਰ ਪਿੱਛੇ ਬਹੁਤ ਕੁਰਬਾਨੀਆਂ ਹੋਈਆਂ ਨੇ। ਸੋ ਮੈਂ ਸਮਝਦਾ ਕਿ ਇਹ ਦਸਤਾਰ ਦੀ ਮਹੱਤਤਾ ਨੌਜਵਾਨ ਪੀੜ੍ਹੀ ਨੂੰ, ਸਾਡੀਆਂ ਖਾਸ ਕਰਕੇ ਮਾਤਾਵਾਂ ਭੈਣਾਂ ਨੂੰ ਸਮਝਣੀ ਮਤਲਬ ਚਾਹੀਦੀ ਆ, ਤਾਂ ਕਿ ਉਹ ਆਉਣ ਵਾਲੇ ਪੀੜ੍ਹੀਆਂ ਨੂੰ, ਬੱਚਿਆਂ ਨੂੰ ਇਸ ਵਿਰਸੇ ਦੇ ਨਾਲ, ਇਹ ਤਾਜ ਦੇ ਨਾਲ, ਇਹ ਸਿਰ ਦੇ ਮਾਣ ਦੇ ਨਾਲ ਜੋੜਿਆ ਜਾਵੇ।
ਜੀ ਝਿੰਜਰ ਸਾਹਿਬ, ਕੇਂਦਰ ਦੀ ਸਰਕਾਰ ਦੇ ਵੱਲੋਂ ਵੀਰ ਬਾਲ ਦਿਵਸ ਜਿਹੜਾ ਐਲਾਨਿਆ ਗਿਆ ਸੀ, ਉਸ ਦਾ ਬੀਤੇ ਦਿਨ ਇੱਕ ਪੋਸਟਰ ਜਾਰੀ ਹੁੰਦਾ ਜਿਸ ਤੇ ਇੱਕ ਜਿਹੜਾ ਛੋਟਾ ਬੱਚਾ ਏ ਉਹ ਸਿਰ ਤੋਂ ਮੋਨਾ ਏ ਨਾ, ਉਹਦੀ ਫੋਟੋ ਲਾਈ ਗਈ ਆ ਤੇ ਜਿਹੜੀਆਂ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ ਉਸ ਦਾ ਸਿੱਖੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਇਦਾਂ ਦੇ ਜਿਹੜਾ ਲਗਾਤਾਰ ਜਿਹੜੇ ਉਹ ਵਿਵਾਦ ਜੁੜਦੇ ਨੇ।
ਅਸਲ 'ਚ ਜਿਹੜੇ ਕੇਂਦਰ ਆ ਨਾ, ਕੇਂਦਰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਾਰ-ਬਾਰ ਕਿਹਾ ਗਿਆ, ਪੰਜਾਬ ਦੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਬੀਬਾ ਹਰਸਿਮਰਤ ਕੌਰ ਬਾਦਲ ਜੀ, ਹੋਰ ਵੀ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਜਾਂ ਸਿੱਖ ਸੰਸਥਾਵਾਂ ਵੱਲੋਂ ਕਿਹਾ ਗਿਆ ਕਿ ਭਾਈ ਉਹ ਬੱਚੇ ਨਹੀਂ, ਉਹ ਸਾਡੇ ਬਾਬੇ ਨੇ।
ਜੀ।
ਉਹ ਕੋਈ ਬੱਚੇ ਨਹੀਂ, ਰੂਹਾਨੀ ਸ਼ਕਤੀਆਂ ਸੀਗੀਆਂ ਜਿਹੜੀਆਂ ਐਡੇ ਐਡੀਆਂ ਵੱਡੀਆਂ ਸ਼ਹਾਦਤਾਂ, ਐਡੇ ਵੱਡੇ ਜ਼ੁਲਮ ਇਸ ਉਮਰੇ ਦੇ ਵਿੱਚ ਕਰਕੇ ਗਈਆਂ ਨੇ। ਇਹ ਬਾਕੀ ਇਹ ਵੀਰ ਬਾਲ ਦਿਵਸ ਦਾ ਅਸੀਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਤਰਾਜ਼ ਲਾਇਆ ਕਿ ਇਹ ਠੀਕ ਆ, ਤੁਸੀਂ ਉਹਨਾਂ ਸਾਹਿਬਜ਼ਾਦੇ ਦੇ ਨਾਂ ਤੇ ਕੋਈ ਦਿਨ ਮਨਾ ਰਹੇ ਹੋ, ਚੰਗੀ ਗੱਲ ਹੈ, ਪਰ ਵੀਰ ਬਾਲ ਦਿਵਸ ਨਾ ਮਤਲਬ ਉਹਨੂੰ ਕੋਈ ਨਾਂ ਜਿਹੜਾ ਉਸ ਕੋਈ ਵੱਡਾ ਸਤਿਕਾਰ ਦੇ ਨਾਲ ਨਾਂ ਰੱਖਿਆ ਜਾਵੇ। ਉਹ ਬਾਬੇ ਨੇ, ਬੱਚੇ ਨਹੀਂ ਹੈਗੇ। ਸੋ ਇਸ ਤਰ੍ਹਾਂ ਜਿਵੇਂ ਤੁਸੀਂ ਕਿਹਾ ਕਿ ਇੱਕ ਬੱਚੇ ਨੂੰ ਜਿਹਦੇ ਸਿਰ ਤੇ ਦਸਤਾਰ ਵੀ ਨਹੀਂ, ਉਸ ਪੋਸਟਰ ਲਾ ਕੇ ਰਿਲੀਜ਼ ਕਰਨਾ, ਸੋ ਮੈਂ ਸਮਝਦਾ ਕਿਤੇ ਨਾ ਕਿਤੇ ਉਹਨਾਂ ਨੂੰ ਇਹਦੀ ਨੌਲੇਜ ਦੀ ਘਾਟ ਹੈ, ਇਤਿਹਾਸ ਦੀ ਘਾਟ ਹੈ, ਜਾਂ ਉਹ ਸਮਝਣਾ ਨਹੀਂ ਚਾਹੁੰਦੇ, ਜਾਂ ਫਿਰ ਉਹ ਸਮਝ ਨਹੀਂ ਰਹੇ, ਜਾਂ ਫਿਰ ਉਹਨਾਂ ਨੂੰ ਸਮਝ ਨਹੀਂ ਹੈ। ਹੁਣ ਰੱਬ ਜਾਣਦਾ ਗੱਲ ਕੀ ਹੈ।
ਜੀ ਝਿੰਜਰ ਸਾਹਿਬ, ਜਿਹੜੀ ਨੌਜਵਾਨੀ ਇੱਥੇ ਆਉਂਦੀ ਆ, ਨੌਜਵਾਨ ਆਉਂਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ?
ਅਪੀਲ ਇਹੋ ਆ ਕਿ ਆਓ ਦਸਤਾਰਾਂ ਸਜਾਈਏ, ਗੁਰੂ ਵਾਲੇ ਬਣੀਏ, ਕੇਸ ਰੱਖੀਏ, ਦਾੜੇ ਪ੍ਰਕਾਸ਼ ਕਰੀਏ, ਗੁਰੂ ਸਾਹਿਬ ਦੇ ਦਿੱਤੇ ਹੋਏ ਸਾਨੂੰ ਇਹ ਸਿਰ ਦੇ ਤਾਜ ਦੇ ਨਾਲ ਜੁੜੀਏ। ਇਹੀ ਉਪਰਾਲਾ, ਇਹੀ ਬੇਨਤੀ ਹੈ।
ਸੋ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਵੱਡਾ ਉਪਰਾਲਾ ਜਿਹੜਾ ਹਰ ਸਾਲ ਕੀਤਾ ਜਾਂਦਾ ਹੈ, ਕੈਂਪ ਲਗਾਇਆ ਜਾਂਦਾ ਜਿਸ ਦੇ ਵਿੱਚ ਨੌਜਵਾਨਾਂ ਦੇ ਦਸਤਾਰਾਂ ਸਜਾਈਆਂ ਜਾਂਦੀਆਂ। ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਵੀ ਅਸੀਂ ਇੱਥੇ ਦੇਖ ਸਕਦੇ ਹਾਂ, ਜਿਨ੍ਹਾਂ ਦੇ ਵੱਲੋਂ ਨਾਮ ਲਿਖਾਏ ਗਏ ਨੇ ਤੇ ਲੰਬੀਆਂ ਕਤਾਰਾਂ ਜਿਹੜੀਆਂ ਨੇ ਉਹ ਦਿਖਾਈ ਦਿੰਦੀਆਂ ਨੇ। ਜੇ ਇੱਧਰ ਗੱਲ ਕਰੀਏ ਤਾਂ ਇੱਧਰ ਵੀ ਜਿਹੜੇ ਜਿਹੜੇ ਆਪਣੀ ਵਾਰੀ ਦੀ ਉਡੀਕ ਕਰ ਰਹੇ ਨੇ ਕਿ ਉਹਨਾਂ ਦੀ ਜਿਹੜੀ ਵਾਰੀ ਹੈ ਉਹ ਆਊਗੀ, ਉਹਨਾਂ ਨੂੰ ਜਿਹੜੀ ਦਸਤਾਰਾਂ ਜਿਹੜੀਆਂ ਨੇ ਉਹ ਸਜਾਈਆਂ ਜਾਣਗੀਆਂ। ਸਾਡੇ ਨਾਲ ਪੁੱਟਾ ਸਾਹਿਬ ਵੀ ਮੌਜੂਦ ਨੇ। ਪੁੱਟਾ ਸਾਹਿਬ, ਕੀ ਕਹਿਣਾ ਚਾਹੋਗੇ, ਹਰ ਸਾਲ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਹ ਪਹਿਲ ਕਦਮੀ ਕੀਤੀ ਜਾਂਦੀ ਹੈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਤੇ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਹਰ ਸਾਲ ਇਸ ਇੱਥੇ ਸ਼ਹੀਦਾਂ ਦੀ ਧਰਤੀ ਦੇ ਉੱਤੇ ਜਿਹੜਾ ਦਸਤਾਰ ਸਜਾਉਣ ਦਾ ਕੈਂਪ ਲਾਇਆ ਜਾਂਦਾ। ਮੈਂ ਸਮਝਦਾ ਇਹ ਇੱਕ ਬਹੁਤ ਚੰਗਾ ਉਪਰਾਲਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਹੈ ਔਰ ਇੱਥੇ ਇਸ ਧਰਤੀ ਦੇ ਉੱਤੇ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਜਿੱਥੇ ਹੋਈ ਹੈ, ਉਸ ਧਰਤੀ ਦੇ ਉੱਤੇ ਨਤਮਸਤਕ ਹੋਣ ਲਈ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ। ਔਰ ਇੱਥੇ ਜੋ ਉਪਰਾਲਾ ਯੂਥ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਿੱਖੀ ਨਾਲ ਬੱਚਿਆਂ ਨੂੰ ਜੋੜਨ ਦਾ ਔਰ ਸਿੱਖੀ ਸਰੂਪ ਨਾਲ ਜੋੜਨ ਦਾ, ਖਾਸ ਤੌਰ ਤੇ ਦਸਤਾਰਾਂ ਸਜਾਉਣ ਦਾ ਜੋ ਉਪਰਾਲਾ ਹੈ, ਮੈਂ ਸਮਝਦਾ ਇਹ ਬਹੁਤ ਚੰਗਾ ਉਪਰਾਲਾ, ਕਿਉਂਕਿ ਉਸ ਸਮੇਂ ਜਦੋਂ ਇਸ ਧਰਤੀ ਦੇ ਉੱਤੇ ਜ਼ਬਰ ਔਰ ਜ਼ੁਲਮ ਹੋ ਰਿਹਾ ਸੀ, ਉਸ ਸਮੇਂ ਦਾ ਹੁਕਮਰਾਨ ਜ਼ਬਰੀ ਧਰਮ ਪਰਿਵਰਤਨ ਕਰਵਾ ਰਿਹਾ ਸੀ, ਉਸ ਸਮੇਂ ਛੋਟੇ ਸਾਹਿਬਜ਼ਾਦਿਆਂ ਨੇ ਸੱਤ ਸਾਲ ਤੇ ਨੌ ਸਾਲ ਦੀ ਉਮਰ ਦੇ ਵਿੱਚ ਉਸ ਸਮੇਂ ਦੇ ਸੂਬੇ ਨੂੰ ਮੂੰਹ ਤੋੜ ਜਵਾਬ ਦਿੱਤਾ ਔਰ ਆਪਣੀਆਂ ਸ਼ਹਾਦਤਾਂ ਨੂੰ ਮਨਜ਼ੂਰ ਕੀਤਾ ਉਹਨਾਂ ਨੇ, ਪਰ ਆਪਣਾ ਧਰਮ ਨਾ ਜਿਹੜਾ ਉਹ ਆਪਣੇ ਧਰਮ 'ਚ ਪਰਪੱਕ ਰਹੇ। ਤੇ ਇਸ ਕਰਕੇ ਮੈਂ ਸਮਝਦਾ ਅੱਜ ਸਾਨੂੰ ਇਸ ਧਰਤੀ ਦੇ ਉੱਤੇ ਬੜਾ ਵੱਡਾ ਸੁਨੇਹਾ ਲੈ ਕੇ ਜਾਣ ਦੀ ਲੋੜ ਹੈ ਔਰ ਉਸੇ ਤਹਿਤ ਅੱਜ ਇਸ ਧਰਤੀ ਨੂੰ ਲੋਕ, ਸੰਗਤਾਂ ਜਿਹੜੀਆਂ ਨੇ ਸਿਜਦਾ ਕਰਨ ਲਈ ਪਹੁੰਚਦੇ ਨੇ ਸੰਗਤਾਂ। ਔਰ ਮੈਂ ਸਮਝਦਾ ਅੱਜ ਹਰ ਪਰਿਵਾਰ ਦੇ ਜਿਹੜੇ ਮੈਂਬਰ ਇੱਥੇ, ਜਿਨ੍ਹਾਂ ਬੱਚਿਆਂ ਨੇ ਅਜੇ ਤੱਕ ਸਿੱਖੀ ਸਰੂਪ ਨਾਲ ਨਹੀਂ ਜੁੜੇ, ਜਿਨ੍ਹਾਂ ਨੇ ਬੱਚਿਆਂ ਨੇ ਅਜੇ ਸਿਰਾਂ ਤੇ ਦਸਤਾਰਾਂ ਨਹੀਂ ਸਜਾਈਆਂ, ਸੋ ਸਾਨੂੰ ਇੱਥੋਂ ਸਿਰਾਂ ਤੇ ਜਿਹੜੀਆਂ ਦਸਤਾਰਾਂ ਸਜਾ ਸਜਾਉਣ ਦਾ ਸੁਨੇਹਾ ਲੈ ਕੇ ਜਾਣਾ ਚਾਹੀਦਾ, ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣ ਦਾ ਸੁਨੇਹਾ ਲੈ ਕੇ ਜਾਣ ਦੀ ਲੋੜ ਆ, ਆਪਣੇ ਧਰਮ ਦੇ ਵਿੱਚ ਪਰਪੱਕ ਹੋਣ ਦੀ ਲੋੜ ਹੈ। ਸੋ ਇਹ ਮੈਂ ਸਮਝਦਾ ਇੱਕ ਬੜਾ ਵੱਡਾ ਇੱਥੋਂ ਸੁਨੇਹਾ ਜਿਹੜਾ ਹਰ ਘਰ ਤੱਕ ਜਾਣਾ ਚਾਹੀਦਾ। ਸੋ ਬੜੀ ਵੱਡੀ ਕੁਰਬਾਨੀ ਹੈ ਇਸ ਧਰਤੀ ਦੇ ਉੱਤੇ, ਜਿਹਦੀ ਮਿਸਾਲ ਕਿਤੇ ਦੁਨੀਆ ਦੇ ਵਿੱਚ ਨਹੀਂ ਮਿਲਦੀ।
ਜੀ।
ਔਰ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਐਡੀ ਮਹਾਨ ਸ਼ਹਾਦਤ ਜਿਹੜੀ ਆ ਉਹ ਵੀ ਕਿਸੇ ਸਾਨੂੰ ਕਿਤੇ ਨਹੀਂ ਦੇਖਣ ਨੂੰ ਮਿਲਦੀ। ਔਰ ਇਸ ਕਰਕੇ ਮੈਂ ਸਮਝਦਾ ਸਾਨੂੰ ਅੱਜ ਜਿਵੇਂ ਦਾ ਉਪਰਾਲਾ ਯੂਥ ਅਕਾਲੀ ਦਲ ਵੱਲੋਂ ਕੀਤਾ ਜਾਂਦਾ, ਹਰ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਉਹਨਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਤਾਂ ਕਿ ਸਾਡੇ ਬੱਚੇ ਨੇ ਜਿਹੜੇ ਸਾਡੇ ਇਤਿਹਾਸ ਤੋਂ ਜਾਣੂ ਹੋਣ, ਸਾਡੀ ਵਿਰਾਸਤ ਨਾਲ ਜੁੜਨ, ਸਾਡੇ ਸਿਧਾਂਤ ਦੀ ਪਾਲਣਾ ਕਰਨ, ਸਿਧਾਂਤ ਨਾਲ ਜੁੜਨ ਜੋ ਸਾਨੂੰ ਗੁਰੂ ਸਾਹਿਬ ਨੇ ਦਿੱਤੇ ਨੇ। ਸੋ ਇਹ ਸਾਡਾ ਮੈਂ ਸਮਝਦਾ ਯੂਥ ਅਕਾਲੀ ਦਲ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ ਉਪਰਾਲਾ ਔਰ ਸਮੁੱਚੇ ਵਰਕਰ ਅਕਾਲੀ ਦਲ ਤੇ ਯੂਥ ਅਕਾਲੀ ਦਲ ਦੇ ਇਹ ਸੇਵਾਵਾਂ ਦੇ ਵਿੱਚ ਦੋ ਦਿਨ ਪੂਰਾ ਜਿਹੜਾ ਯੋਗਦਾਨ ਹੈ ਉਹ ਪੱਚੀ ਤੇ ਛੱਬੀ ਤਰੀਕ ਨੂੰ ਜਿਹੜਾ ਲਗਾਤਾਰ ਪਾਉਣਗੇ।
ਜੀ ਸੋ ਜਿਹੜੇ ਵੀ ਨੌਜਵਾਨ ਵੀਰ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਚਾਹੇ ਫਿਰ ਉਹ ਜਿਹੜਾ ਮੇਰੀ ਦਸਤਾਰ ਮੇਰੀ ਸ਼ਾਨ ਕੈਂਪ ਹੈ ਜਾਂ ਹੋਰ ਵੀ ਜਿਹੜੇ ਦਸਤਾਰਾਂ ਦੇ ਕੈਂਪ ਲੱਗੇ ਨੇ ਜਿੱਥੇ ਦਸਤਾਰਾਂ ਸਜਾਈਆਂ ਜਾਂਦੀਆਂ, ਜਿਹੜੇ ਵੀ ਨੌਜਵਾਨ ਦਸਤਾਰਾਂ ਸਜਵਾਉਂਦੇ ਨੇ ਜਾਂ ਉਹਨਾਂ ਨੂੰ ਜਿਹੜੀ ਇੱਕ ਅਪੀਲ ਜ਼ਰੂਰ ਹੈ ਕਿ ਉਹ ਹਮੇਸ਼ਾ ਫਿਰ ਇਹਨਾਂ ਦਸਤਾਰਾਂ ਦੀ ਕਦਰ ਕਰਨ। ਹਮੇਸ਼ਾ ਜਿਹੜੀਆਂ ਦਸਤਾਰਾਂ ਨੇ ਜਦੋਂ ਇੱਕ ਵਾਰ ਸਿਰ ਤੇ ਸਜਦੀ ਆ ਤਾਂ ਉਹ ਆਏ ਸਾਲ ਫਿਰ ਦਸਤਾਰਾਂ ਸਜਾਉਣ, ਦਸਤਾਰ ਦੇ ਵਿੱਚ ਪੱਕੇ ਹੋਣ, ਹੌਲੀ ਹੌਲੀ ਸਿੱਖਣ, ਤਾਂ ਆਈ ਵਾਰ ਜਿਹੜੀ ਅਗਲੀ ਵਾਰ ਤੁਸੀਂ ਖੁਦ ਦਸਤਾਰ ਸਜਾ ਕੇ ਇਸ ਜਗ੍ਹਾ ਨੂੰ ਸਿਸਦਾ ਕਰੋ। ਤਾਂ ਤਸਵੀਰਾਂ ਤੁਹਾਨੂੰ ਸ਼੍ਰੀ ਫਤਿਹਗੜ੍ਹ ਸਾਹਿਬ ਦੀਆਂ ਦਿਖਾ ਰਹੇ।